ਹਰਿਆਣਾ ਪੁਲਿਸ ਨੇ ਜੋ ਪੱਖ ਰੱਖਿਆ, ਉਹ ਪੱਖ ਇੱਕ ਤਰਫਾ ਰੱਖ ਕੇ ਮਾਨਯੋਗ ਹਾਈ ਕੋਰਟ ਨੂੰ ਹਨੇਰੇ 'ਚ ਰੱਖਿਆ ਹੈ। ਸਾਡੇ ਵੱਲੋਂ, ਸਾਡੀ ਸਰਕਾਰ ਵੱਲੋਂ ਉਸ ਪੱਖ ਨੂੰ ਠੀਕ ਢੰਗ ਨਾਲ ਰੱਖਿਆ ਨਹੀਂ ਗਿਆ। ਸ਼ਾਂਤ ਹੋਏ ਲੋਕਾਂ ਦੇ ਉੱਤੇ ਪੁਲਿਸ ਵੱਲੋਂ ਪਹਿਲਾਂ ਅੱਥਰੂ ਗੈਸ ਦੇ ਗੋਲੇ ਤੇ ਉਹ ਪਾਣੀ ਦੀਆਂ ਬੁਛਾੜਾਂ ਲੋਕਾਂ ਤੇ ਮਾਰੀਆਂ ਗਈਆਂ, ਜਦੋਂ ਕਿ ਲੋਕ ਟਿਕੇ ਖੜੇ ਸੀਗੇ। ਜੇ ਤਾਂ ਸਾਡੇ ਨੌਜਵਾਨ ਬੈਰੀਕੇਡ ਵੱਲ ਨੂੰ ਵਧਦੇ ਹੁੰਦੇ ਤਾਂ ਉੱਥੇ ਉਹਨਾਂ ਦੇ ਨਾਲ ਜੋ ਮਰਜ਼ੀ ਕਰ ਸਕਦੀ ਸੀ, ਉਹਨਾਂ ਨੂੰ ਕੁੱਟ ਸਕਦੀ ਸੀ, ਉਹਨਾਂ ਦੇ ਉੱਤੇ ਡਾਂਗਾਂ ਮਾਰ ਸਕਦੀ ਸੀ। ਲੇਕਿਨ ਹਰਿਆਣਾ ਪੁਲਿਸ ਖੇਤਾਂ ਦੇ ਵਿੱਚ ਗਏ ਹੋਏ ਸਾਡੇ ਨੌਜਵਾਨਾਂ ਦੇ ਨਾਲ ਇਹ ਸਾਰੀ ਘਟਨਾਕ੍ਰਮ ਨੂੰ ਅੰਜਾਮ ਦਿੰਦੇ ਨੇ। ਕਣਕ ਦੇ ਖੇਤ ਦੇ ਵਿੱਚ ਖੜ ਕੇ ਪੁਲਿਸ ਗੋਲੀ ਚਲਾ ਰਹੀ ਹੈ ਸਾਡੇ ਨੌਜਵਾਨਾਂ ਤੇ, ਔਰ ਕਣਕ ਜਿੱਥੇ ਬੀਜੀ ਖੜੀ ਹੈ ਉੱਥੇ ਕਿਹੜਾ ਬੈਰੀਕੇਡ ਆ ਜੀ? ਖੇਤਾਂ ਦੇ ਵਿੱਚ ਜਾ ਕੇ ਲੋਕਾਂ ਤੇ ਗੋਲੀ ਚਲਾਈ ਗਈ, ਉਹਦੇ ਤੇ ਸੰਗਿਆਨ ਲੈਣਾ ਚਾਹੀਦਾ ਸਾਡੀ ਮਾਨਯੋਗ ਹਾਈ ਕੋਰਟ ਨੂੰ। ਪਿੱਛੇ ਖੜੇ 3 ਕਿੱਲੇ ਵਾਟ ਪਿੱਛੇ ਖੜੇ ਆ ਕੇ ਟਰੈਕਟਰ ਤੋੜੇ ਗਏ ਹੈ, ਉਹਦੇ ਤੇ ਸੰਗਿਆਨ ਲੈਣਾ ਚਾਹੀਦਾ ਮਾਨਯੋਗ ਹਾਈ ਕੋਰਟ ਨੂੰ।
ਜੀ।
ਪੂਰੀ ਦੀ ਪੂਰੀ ਕਹਾਣੀ ਦੀ ਵੀਡੀਓ ਪਈ ਹੈ। ਸਾਡੇ ਕਿਸੇ ਇੱਕ ਵੀ ਨੌਜਵਾਨ ਦੇ ਕੋਲੇ ਕੋਈ ਕਿਸੇ ਤਰ੍ਹਾਂ ਦਾ ਝੰਡੇ ਤੋਂ ਸਿਵਾ ਕੋਈ ਚੀਜ਼ ਹੋਵੇ ਤਾਂ ਅਸੀਂ ਦੇਣਦਾਰ ਹਾਂ।
ਸਤਿ ਸ਼੍ਰੀ ਅਕਾਲ, ਮੈਂ ਹਰਮਨ ਕੁਲਾਰ, Chardikla Time TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਹਿ ਸਕਦੇ ਹਾਂ ਕਿ ਫਟਕਾਰ ਲਗਾਈ ਹੈ ਦੋਨੋਂ ਰਾਜਾਂ ਨੂੰ, ਪੰਜਾਬ ਨੂੰ ਵੀ ਤੇ ਹਰਿਆਣਾ ਨੂੰ ਵੀ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਜ਼ਰੀਆ ਬਣਾ ਕੇ ਅੱਗੇ ਕਰਕੇ ਪ੍ਰਦਰਸ਼ਨ ਕੀਤਾ ਗਿਆ ਕਿਸਾਨਾਂ ਦੇ ਵੱਲੋਂ। ਤੁਹਾਨੂੰ ਦੱਸ ਦਿੰਦੇ ਹਾਂ, ਕੁਝ ਕੁ ਦਿਨ ਪਹਿਲਾਂ ਹਰਿਆਣਾ ਸਰਕਾਰ ਦੇ ਵੱਲੋਂ ਕੁਝ ਕੁ ਵੀਡੀਓਜ਼ ਤੇ ਤਸਵੀਰਾਂ ਪ੍ਰਦਰਸ਼ਨ ਦੀਆਂ ਜਿੱਥੇ ਐਮਬੈਸੀ ਨੂੰ ਭੇਜੀਆਂ ਗਈਆਂ ਸੀ, ਉੱਥੇ ਹੀ ਕੋਰਟ ਨੂੰ ਵੀ ਭੇਜ ਕੇ ਵੱਡੀ ਕਾਰਵਾਈ ਕਰਨ ਦੇ ਲਈ ਕਿਹਾ ਗਿਆ ਸੀ। ਇੱਥੋਂ ਤੱਕ ਕਿ ਜਿਹੜੇ ਵੀਜ਼ੇ ਨੇ, ਪਾਸਪੋਰਟ ਨੇ ਨੌਜਵਾਨਾਂ ਦੇ ਰੱਦ ਕਰਨ ਦੀ ਗੱਲ ਤੱਕ ਸਾਹਮਣੇ ਆ ਰਹੀ ਸੀ। ਤਾਂ ਅੱਜ ਪੰਜਾਬ ਹਰਿਆਣਾ ਹਾਈਕੋਰਟ ਨੇ ਇਹ ਵੱਡੀ ਫਟਕਾਰ ਲਗਾਈ ਹੈ। ਇਹਨਾਂ ਸਾਰੀਆਂ ਤਸਵੀਰਾਂ ਜਿਹੜੀਆਂ ਹਰਿਆਣਾ ਸਰਕਾਰ ਨੇ ਭੇਜੀਆਂ ਸੀ, ਵੀਡੀਓ ਭੇਜੀਆਂ ਸੀ ਪ੍ਰਦਰਸ਼ਨ ਦੀਆਂ, ਉਹਨਾਂ ਨੂੰ ਦੇਖਣ ਤੋਂ ਬਾਅਦ ਦੋਨੋਂ ਰਾਜਾਂ ਨੂੰ ਫਟਕਾਰ ਲਗਾਉਂਦੇ ਕਿਹਾ ਕਿ ਕਿਸਾਨਾਂ ਨੂੰ ਕੀ ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈ ਜਿਹੜੀ ਨੌਜਵਾਨੀ ਹੈ ਉਸ ਨੂੰ ਮੂਹਰੇ ਕਰਕੇ ਲੜਨ ਦਾ। ਤਾਂ ਇਹ ਬੜੀ ਗੱਲ ਆਖੀ ਗਈ ਹੈ ਪੰਜਾਬ ਹਰਿਆਣਾ ਹਾਈਕੋਰਟ ਦੇ ਵੱਲੋਂ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਵੀਡੀਓਜ਼ ਦੇ ਵਿੱਚ ਅਸੀਂ ਸਾਫ਼-ਸਾਫ਼ ਵੇਖ ਸਕਦੇ ਹਾਂ ਕਿ ਨੌਜਵਾਨ ਅੱਗੇ ਵੱਧ ਰਹੇ ਨੇ, ਆਖਰ ਕਿਉਂ ਨੌਜਵਾਨਾਂ ਨੂੰ ਅੱਗੇ ਰੱਖ ਕੇ ਇਹ ਸਭ ਪ੍ਰਦਰਸ਼ਨ ਕੀਤੇ ਗਏ। ਤੇ ਦੂਜੇ ਪਾਸੇ ਅਸੀਂ ਵੇਖਿਆ ਹੀ ਹੈ ਕਿ ਜਿਹੜੇ ਸਰਵਨ ਸਿੰਘ ਪੰਧੇਰ ਨੇ, Jagjeet singh dalewal ਨੇ, ਉਹਨਾਂ ਦੇ ਵੱਲੋਂ ਇਹ ਖਾਸ ਤੌਰ ਤੇ ਕਿਹਾ ਗਿਆ ਸੀ ਕਿ ਨੌਜਵਾਨ ਨਹੀਂ ਅੱਗੇ ਵਧਣਗੇ, ਉਹਨਾਂ ਨੂੰ ਨਹੀਂ ਵਧਣ ਦਿੱਤਾ ਜਾਵੇਗਾ। ਸਭ ਤੋਂ ਪਹਿਲਾਂ ਉਹ ਅੱਗੇ ਵਧਣਗੇ, ਉਸ ਤੋਂ ਬਾਅਦ ਨੌਜਵਾਨ ਉਹਨਾਂ ਦੇ ਪਿੱਛੇ ਆਉਣਗੇ। ਤਾਂ ਪੰਜਾਬ ਹਰਿਆਣਾ ਹਾਈਕੋਰਟ ਨੇ ਜਿਹੜੀ ਹੈ ਇਹ ਬੜੀ ਗੱਲ ਆਖੀ ਹੈ ਜਿਹੜੀ ਕਿ ਨੌਜਵਾਨਾਂ ਨੂੰ ਲੈ ਕੇ ਹੈ ਕਿ ਨੌਜਵਾਨਾਂ ਨੂੰ ਅੱਗੇ ਕਰਨ ਦਾ ਹੱਕ ਕਿਸੇ ਨੂੰ ਨਹੀਂ ਸੀ। ਤੇ ਦੂਸਰੇ ਪਾਸੇ ਇਹ ਵੀ ਵੱਡੀ ਗੱਲ ਵੇਖਣ ਨੂੰ ਮਿਲਦੀ ਹੈ ਕਿ ਜਿਹੜੇ ਕਿਸਾਨਾਂ ਦੇ ਪ੍ਰਧਾਨ ਨੇ ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਜਿਹੜੀ ਨੌਜਵਾਨੀ ਹੈ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ, ਉਹ ਆਪ ਅੱਗੇ ਹੋ ਕੇ ਮੁਕਾਬਲਾ ਕਰਨਗੇ। ਕਿਉਂਕਿ ਵੱਡੀ ਗੱਲ ਤਾਂ ਇਹ ਹੈ ਕਿ ਜਿਹੜੀ ਨਾਲ ਹੋਰ ਆਖ ਦਿੱਤੀ ਹੈ ਪੰਜਾਬ ਹਰਿਆਣਾ ਹਾਈਕੋਰਟ ਨੇ ਕਿ ਚੇਨਈ ਭੇਜ ਦਿੱਤਾ ਜਾਵੇ ਜਾਂ ਗ੍ਰਿਫਤਾਰ ਕਰਕੇ ਕਿਸਾਨਾਂ ਨੂੰ ਚੇਨਈ ਭੇਜ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਜਿਹੜੀ ਹੈ ਉੱਥੇ ਬਾਰਡਰਾਂ ਤੇ ਹਥਿਆਰ ਯੂਜ਼ ਕੀਤੇ ਗਏ। ਇਹ ਬੜੀ ਗੱਲ ਆਖੀ ਗਈ ਹੈ ਕਿ ਹਥਿਆਰ ਯੂਜ਼ ਕੀਤੇ ਗਏ ਨੇ, ਕਿ ਜੰਗ ਦਾ ਮੈਦਾਨ ਦੀ ਤਿਆਰੀ ਕੀਤੀ ਜਾ ਰਹੀ ਸੀ। ਹਾਈ ਕੋਰਟ ਦੇ ਵੱਲੋਂ ਇਹ ਐਲੀਗੇਸ਼ਨ ਕਹਿ ਸਕਦੇ ਹਾਂ, ਕੁਐਸਚਨ ਕਹਿ ਸਕਦੇ ਹਾਂ ਜਾਂ ਬੜੇ ਸਵਾਲ ਕਹਿ ਸਕਦੇ ਹਾਂ, ਫਟਕਾਰ ਕਹਿ ਸਕਦੇ ਹਾਂ, ਜਿਸ ਵੀ ਤਰੀਕੇ ਨਾਲ ਹੁਣ ਇਹਨੂੰ ਕਿਸਾਨ ਦੇਖਣਗੇ ਉਹ ਕੁਝ ਕੁ ਚਿਰ ਦੇ ਵਿੱਚ ਸਾਹਮਣੇ ਆ ਜਾਵੇਗਾ। ਫਿਲਹਾਲ ਹਾਈ ਕੋਰਟ ਨੇ ਸਵਾਲ ਖੜੇ ਕੀਤੇ ਨੇ ਕਿ ਕਿਉਂ ਨੌਜਵਾਨਾਂ ਨੂੰ ਅੱਗੇ ਕੀਤਾ ਗਿਆ, ਤੇ ਦੂਸਰਾ ਬੜਾ ਸਵਾਲ ਹਥਿਆਰ ਕਿਉਂ ਯੂਜ਼ ਕੀਤੇ ਗਏ, ਜੇਸੀਬੀਆਂ ਕਿਉਂ ਲਿਆਈਆਂ ਗਈਆਂ, ਹਾਲਾਂਕਿ ਉਹਦੀ ਵਰਤੋਂ ਕਿਤੇ ਨਹੀਂ ਦੇਖੀ ਆਪਾਂ। ਤੁਸੀਂ ਸਾਰੇ ਜਾਣੂ ਹੋ ਕਿ ਇਸ ਵੀਡੀਓ ਤਸਵੀਰਾਂ ਸਾਹਮਣੇ ਆਉਂਦੀਆਂ ਰਹੀਆਂ ਨੇ ਪ੍ਰਦਰਸ਼ਨ ਦੀਆਂ, ਕਿਤੇ ਵੀ ਇਹ ਇਹਨਾਂ ਦਾ ਯੂਜ਼ ਹੋਇਆ ਨਹੀਂ ਵੇਖਿਆ ਗਿਆ, ਪਰ ਫੇਰ ਵੀ ਹਾਈ ਕੋਰਟ ਦੇ ਵੱਲੋਂ ਇਹ ਹਥਿਆਰਾਂ ਦੀ ਗੱਲ ਆਖੀ ਗਈ ਹੈ ਕਿ ਹਥਿਆਰ ਯੂਜ਼ ਹੋਏ ਨੇ। ਤੇ ਦੂਸਰੀ ਬੜੀ ਚੀਜ਼ ਤਾਂ ਇਹ ਹੈ ਕਿ ਜਿਹੜਾ ਸ਼ੁਭ ਦੀ ਮੌਤ ਦਾ ਮਾਮਲਾ ਹੈ ਉਹ ਜ਼ਿਆਦਾ ਗਰਮਾਇਆ ਹੈ। ਸ਼ੁਭ ਦਾ ਜਿਹੜਾ ਪੋਸਟਮਾਰਟਮ ਹੋਇਆ ਹੈ, ਸ਼ੁਭ ਦੇ ਪੋਸਟਮਾਰਟਮ ਦੇ ਵਿੱਚ ਤੁਹਾਨੂੰ ਦੱਸ ਦਿੰਨੇ ਆ ਕਿ ਜਿਹੜੇ ਛਰਰੇ ਦਿਮਾਗ ਦੇ ਵਿੱਚੋਂ, ਸਿਰ ਦੇ ਵਿੱਚੋਂ ਛਰਰੇ ਜਿਹੜੇ ਬਰਾਮਦ ਹੋਏ ਨੇ, ਪੋਸਟਮਾਰਟਮ ਦੀ ਰਿਪੋਰਟਾਂ ਦੇ ਮੁਤਾਬਿਕ ਉਹ ਆਪਣੇ ਆਪ ਦੇ ਵਿੱਚ ਚੀਕ ਚੀਕ ਕੇ ਬੜੇ ਸਵਾਲ ਖੜੇ ਕਰ ਰਹੇ ਨੇ ਕਿ ਅਸਲ ਦੇ ਵਿੱਚ ਹਾਲਾਂਕਿ ਤਾਂ ਕੋਰਟ ਨੇ ਦੋਨੋਂ ਰਾਜਾਂ ਨੂੰ ਫਟਕਾਰ ਲਗਾਈ ਹੈ ਕਿ ਨੌਜਵਾਨਾਂ ਨੂੰ ਅੱਗੇ ਨਹੀਂ ਸੀ ਕਰਨਾ ਚਾਹੀਦਾ, ਪਰ ਤਸਵੀਰਾਂ ਕੁਝ ਹੋਰ ਹੀ ਸਾਹਮਣੇ ਆਈਆਂ ਸੀ ਪ੍ਰਦਰਸ਼ਨ ਦੀਆਂ। ਤਸਵੀਰਾਂ ਦੇ ਮੁਤਾਬਕ ਹਾਈ ਕੋਰਟ ਨੇ ਫਿਲਹਾਲ ਇਹ ਫੈਸਲਾ ਲਿਆ ਕਿ ਨੌਜਵਾਨ ਅੱਗੇ ਵਧਦੇ ਹੋਏ ਦਿਖ ਰਹੇ ਨੇ, ਜਿਸ ਦੇ ਕਰਕੇ ਕਿਸਾਨਾਂ ਨੂੰ ਜਿਹੜਾ ਹੈ ਉਹ ਅਰੈਸਟ ਕਰਕੇ ਚੇਨਈ ਭੇਜ ਦੇਣਾ ਚਾਹੀਦਾ ਹੈ। ਤੇ ਦੂਸਰੇ ਪਾਸੇ ਉਹਨਾਂ ਨੂੰ ਖੜਨ ਦਾ ਵੀ ਹੱਕ ਨਹੀਂ ਹੈ ਕੋਰਟ ਦੇ ਵਿੱਚ। ਇਹ ਕੋਰਟ ਨੇ ਕਿਹਾ ਕਿ ਕਿਸਾਨਾਂ ਨੂੰ ਖੜਨ ਦਾ ਵੀ ਹੱਕ ਨਹੀਂ ਹੈ ਕਿਉਂਕਿ ਉਹਨਾਂ ਨੇ ਨੌਜਵਾਨਾਂ ਨੂੰ ਮੂਹਰੇ ਕੀਤਾ। ਤਾਂ ਦੂਸਰੇ ਪਾਸੇ ਬੜੀ ਗੱਲ ਤਾਂ ਇਹ ਵੀ ਹੈ ਕਿ ਜਿਹੜਾ ਸ਼ੁਭ ਦੀ ਮੌਤ ਦਾ ਮਾਮਲਾ, ਜਿਵੇਂ ਕਿ ਅਸੀਂ ਪਹਿਲਾਂ ਦੱਸ ਚੁੱਕੇ ਹਾਂ, ਜਿਹੜੇ ਉਹਦੇ ਸਿਰ ਦੇ ਵਿੱਚੋਂ ਜਿਹੜੇ ਛਰਰੇ ਬਰਾਮਦ ਹੋਏ ਨੇ, ਉਹ ਆਪ ਚੀਕ ਚੀਕ ਕੇ ਗਵਾਹੀ ਭਰ ਰਹੇ ਨੇ ਕਿ ਕਿਤੇ ਨਾ ਕਿਤੇ ਹਥਿਆਰਾਂ ਦੀ ਵਰਤੋਂ ਹੋਈ ਹੈ, ਪਰ ਇਹਦੇ ਖੁਲਾਸੇ ਨਹੀਂ ਹੋਏ ਹੈਗੇ ਉਹ ਗੋਲੀ ਕਿੱਥੋਂ ਚੱਲੀ, ਕਿਹਦੀ ਚੱਲੀ ਅਸਲ ਦੇ ਵਿੱਚ। ਦਰਅਸਲ ਇਹ ਹੀ ਗੱਲ ਹੈ ਕਿ ਹਾਈ ਕੋਰਟ ਦੇ ਵੱਲੋਂ ਇਹ ਐਕਸ਼ਨ ਲਿੱਤਾ ਗਿਆ ਨੌਜਵਾਨਾਂ ਨੂੰ ਲੈ ਕੇ। ਜਿਹੜਾ ਪ੍ਰਿਤਪਾਲ ਦਾ ਮਾਮਲਾ ਸਾਹਮਣੇ ਆਇਆ, ਪ੍ਰਿਤਪਾਲ ਦੇ ਮਾਮਲੇ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਪ੍ਰਿਤਪਾਲ ਦਾ ਬੁਰੇ ਤਰੀਕੇ ਦੇ ਨਾਲ ਹਸ਼ਰ ਕਰਕੇ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਹੁਣ ਪੀਜੀਆਈ 'ਚ ਉਹਦਾ ਇਲਾਜ ਚੱਲ ਰਿਹਾ ਹੈ। ਤੇ ਦੂਸਰੀ ਬੜੀ ਗੱਲ ਸੀ ਸ਼ੁਭ ਦੀ ਮੌਤ ਤੋਂ ਬਾਅਦ ਇਹ ਮਾਮਲਾ ਕੁਝ ਜ਼ਿਆਦਾ ਗਰਮਾ ਜਾਂਦਾ ਹੈ, ਜਿਸ ਤੋਂ ਬਾਅਦ ਪੋਸਟਮਾਰਟਮ ਕੀਤਾ ਜਾਂਦਾ ਹੈ ਤੇ ਪੋਸਟਮਾਰਟਮ ਦੇ ਵਿੱਚ ਜਿਹੜੇ ਛਰਰੇ ਹੁਣ ਉਹਦੇ ਦਿਮਾਗ 'ਚੋਂ ਬਰਾਮਦ ਹੋਏ ਨੇ ਪੋਸਟਮਾਰਟਮ ਦੀ ਰਿਪੋਰਟਾਂ ਦੇ ਮੁਤਾਬਕ, ਤਾਂ ਹਾਈ ਕੋਰਟ ਕਹਿ ਰਿਹਾ ਹੈ ਕਿ ਕਿਤੇ ਨਾ ਕਿਤੇ ਹਥਿਆਰਾਂ ਦੀ ਵਰਤੋਂ ਹੋਈ ਹੈ। ਉਹਨਾਂ ਨੇ ਕਿਸੇ ਇੱਕ ਸਟੇਟ ਨੂੰ ਨਹੀਂ, ਉਹਨਾਂ ਨੇ ਦੋਨੋਂ ਸਟੇਟਾਂ ਨੂੰ ਇਹ ਫਟਕਾਰ ਲਗਾਈ ਹੈ ਕਿ ਨੌਜਵਾਨਾਂ ਨੂੰ ਅੱਗੇ ਕਰਨਾ ਗਲਤ ਸੀਗਾ ਤੇ ਦੂਸਰੇ ਪਾਸੇ ਹਥਿਆਰਾਂ ਦੀ ਵਰਤੋਂ ਕਰਨਾ ਵੀ ਗਲਤ ਸੀਗਾ। ਜਿਹਨੇ ਵੀ ਕੀਤੀ ਹੈ, ਜਿਵੇਂ ਵੀ ਕੀਤੀ ਹੈ, ਨੌਜਵਾਨਾਂ ਦੀ ਜਿਹੜੀ ਹੈ ਜ਼ਿੰਦਗੀ ਤੱਕ ਦਾਅ ਤੇ ਲੱਗੀ ਤੇ ਤੁਸੀਂ ਤਸਵੀਰਾਂ ਵੀ ਵੇਖੀਆਂ ਹੋਣਗੀਆਂ, ਸ਼ੁਭ ਦੀ ਮੌਤ ਵੀ ਹੋਈ ਤੇ ਬਹੁਤ ਸਾਰੇ ਕਿਸਾਨ ਜ਼ਖਮੀ ਹੋ ਗਏ। ਤਾਂ ਇਹ ਵੱਡਾ ਮਾਮਲਾ ਹੈ ਤੇ ਇਸ ਮਾਮਲੇ ਨੂੰ ਲੈ ਕੇ ਸਾਡੇ ਨਾਲ ਲਾਈਨ ਤੇ ਮੌਜੂਦ ਨੇ ਹੁਣ ਕਿਸਾਨਾਂ ਦਾ ਜਿਹੜਾ ਹੈ ਰਿਐਕਸ਼ਨ ਕਹਿ ਸਕਦੇ ਹਾਂ, ਕਿਸਾਨਾਂ ਦਾ ਪ੍ਰਤੀਕਰਮ ਲੈਣਾ ਤਾਂ ਬਣਦਾ ਹੈ। ਤਾਂ ਸਾਡੇ ਨਾਲ ਲਾਈਨ ਤੇ ਮੌਜੂਦ ਨੇ Jagjeet singh dalewal, ਤੋਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹੈਲੋ, ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੈਂ ਹਰਮਨ ਕੁਲਾਰ ਬੋਲ ਰਹੀ ਹਾਂ Chardikla Time TV ਤੋਂ।
ਜੀ ਜੀ।
ਸਰ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਵੱਡੀ ਫਟਕਾਰ ਲਾਈ ਗਈ ਹੈ ਅੱਜ ਦੋਨੋਂ ਸਟੇਟਾਂ ਨੂੰ ਵੀ ਨੌਜਵਾਨਾਂ ਨੂੰ ਅੱਗੇ ਕਰਕੇ ਜਿਹੜਾ ਹੈ ਇਹ ਪ੍ਰਦਰਸ਼ਨ ਲੜਿਆ ਗਿਆ ਹੈ। ਸ਼ੁਭ ਦੀ ਮੌਤ ਦਾ ਮਾਮਲਾ ਜਿਹੜਾ ਉਹ ਇੰਨਾ ਗਰਮਾਇਆ, ਉਹਨਾਂ ਨੇ ਕਿਹਾ ਵੀ ਨੌਜਵਾਨਾਂ ਦੀ ਮੌਤ ਤੱਕ ਹੋਈ ਹੈ ਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਚੇਨਈ ਭੇਜ ਦੇਣਾ ਚਾਹੀਦਾ। ਉਹਨਾਂ ਨੂੰ ਤਾਂ ਕਹਿੰਦੇ ਕੋਰਟ 'ਚ ਵੀ ਖੜਨ ਦਾ ਹੱਕ ਨਹੀਂ ਹੈ। ਹਾਲਾਂਕਿ ਇਹ ਸਾਰਿਆਂ ਮੀਡੀਆ ਨੇ ਦਿਖਾਇਆ, ਸੁਣਿਆ ਤੇ ਸਭ ਨੂੰ ਸੁਣਾਇਆ ਕਿ ਤੁਹਾਡੇ ਵੱਲੋਂ ਤੇ ਪੰਧੇਰ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਨੌਜਵਾਨਾਂ ਨੂੰ ਅੱਗੇ ਨਹੀਂ ਕੀਤਾ ਜਾਊਗਾ, ਤੁਸੀਂ ਪਹਿਲਾਂ ਜਾਓਗੇ ਤੇ ਨੌਜਵਾਨ ਪਿੱਛੇ ਰਹਿਣਗੇ। ਤੁਸੀਂ ਇਹਨੂੰ ਕਿਵੇਂ ਵੇਖਦੇ ਹੋ ਫਿਟਕਾਰ ਨੂੰ?
ਦੇਖੋ, ਬੜੀ ਸਪਸ਼ਟ ਹੈ ਕਿ ਸਾਡੀ ਮਾਣਯੋਗ ਹਾਈ ਕੋਰਟ ਨੂੰ
ਜੀ
ਜੋ ਅਸੀਂ ਸਮਝਦੇ ਹਾਂ ਕਿ ਹਰਿਆਣਾ ਪੁਲਿਸ ਨੇ ਜੋ ਪੱਖ ਰੱਖਿਆ, ਉਹ ਪੱਖ ਇੱਕ ਤਰਫਾ ਰੱਖ ਕੇ ਮਾਨਯੋਗ ਹਾਈ ਕੋਰਟ ਨੂੰ ਹਨੇਰੇ 'ਚ ਰੱਖਿਆ ਹੈ। ਸਾਡੇ ਵੱਲੋਂ, ਸਾਡੀ ਸਰਕਾਰ ਵੱਲੋਂ ਉਸ ਪੱਖ ਨੂੰ ਠੀਕ ਢੰਗ ਨਾਲ ਰੱਖਿਆ ਨਹੀਂ ਗਿਆ। ਤੁਹਾਨੂੰ ਸਾਡੇ ਨਾਲੋਂ ਵੱਧ ਪਤਾ ਪੂਰੇ ਮੀਡੀਆ ਨੂੰ ਇਸ ਗੱਲ ਦਾ ਕਿ ਅਸੀਂ ਖੁਦ ਇਹ ਕਹਿ ਕੇ ਲੋਕਾਂ ਨੂੰ ਪਿੱਛੇ ਰੱਖ ਕੇ ਅੱਗੇ ਵਧਦੇ ਹਾਂ, ਜਦੋਂ ਵੀ ਵਧਦੇ ਹਾਂ ਕਿ ਅਸੀਂ ਆਗੂ ਅੱਗੇ ਜਾਵਾਂਗੇ, ਸਾਡੇ ਨੌਜਵਾਨ ਬਿਲਕੁਲ ਨਹੀਂ ਅੱਗੇ ਵਧਣਗੇ। ਰਹੀ ਗੱਲ ਜਿੱਥੇ ਸ਼ੁਭਕਰਨ ਦੀ ਡੈਥ ਹੁੰਦੀ ਹੈ, ਉਸ ਪੁਆਇੰਟ ਦੇ ਉੱਤੇ ਸਾਡੇ ਸਾਰੇ ਆਗੂ ਮੂਹਰੇ ਆ, ਲੋਕਾਂ ਨੂੰ ਰੋਕੀ ਬੈਠੇ ਨੇ, ਲੋਕ ਸ਼ਾਂਤ ਬੈਠੇ ਨੇ। ਸ਼ਾਂਤ ਹੋਏ ਲੋਕਾਂ ਦੇ ਉੱਤੇ ਪੁਲਿਸ ਵੱਲੋਂ ਪਹਿਲਾਂ ਅੱਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬੁਛਾੜਾਂ ਲੋਕਾਂ ਤੇ ਮਾਰੀਆਂ ਗਈਆਂ, ਜਦੋਂ ਕਿ ਲੋਕ ਟਿਕੇ ਖੜੇ ਸੀਗੇ। ਉਹ ਅੱਥਰੂ ਗੈਸ ਨੂੰ ਨਾ ਸਹਾਰਦੇ ਹੋਏ, ਜਿੰਨੀ ਜ਼ਹਿਰੀਲੀ ਗੈਸ ਸੀ, ਲੋਕਾਂ ਦੇ ਵਿੱਚ ਅਫੜਾ ਤਫੜੀ ਦਾ ਮਾਹੌਲ ਬਣਿਆ ਤੇ ਲੋਕ ਖੇਤਾਂ 'ਚ ਗਏ ਹੁਣ ਪੰਜਾਬ ਹਰਿਆਣਾ ਪੁਲਿਸ ਜੇ ਤਾਂ ਸਾਡੇ ਨੌਜਵਾਨ ਬੈਰੀਕੇਡ ਵੱਲ ਨੂੰ ਵੱਧਦੇ ਹੁੰਦੇ ਤਾਂ ਉੱਥੇ ਉਹਨਾਂ ਦੇ ਨਾਲ ਜੋ ਮਰਜ਼ੀ ਕਰ ਸਕਦੀ ਸੀ, ਉਹਨਾਂ ਨੂੰ ਕੁੱਟ ਸਕਦੀ ਸੀ, ਉਹਨਾਂ ਦੇ ਉੱਤੇ ਡਾਂਗਾਂ ਮਾਰ ਸਕਦੀ ਸੀ।
ਜੀ।
ਲੇਕਿਨ ਹਰਿਆਣਾ ਪੁਲਿਸ ਖੇਤਾਂ ਦੇ ਵਿੱਚ ਗਏ ਹੋਏ ਸਾਡੇ ਨੌਜਵਾਨਾਂ ਦੇ ਨਾਲ ਇਹ ਸਾਰੀ ਘਟਨਾਕ੍ਰਮ ਨੂੰ ਅੰਜਾਮ ਦਿੰਦੇ ਨੇ। ਕਣਕ ਦੇ ਖੇਤ ਦੇ ਵਿੱਚ ਖੜ ਕੇ ਪੁਲਿਸ ਗੋਲੀ ਚਲਾ ਰਹੀ ਹੈ ਸਾਡੇ ਨੌਜਵਾਨਾਂ ਤੇ, ਔਰ ਕਣਕ ਜਿੱਥੇ ਬੀਜੀ ਖੜੀ ਹੈ ਉੱਥੇ ਕਿਹੜਾ ਬੈਰੀਗੇਟ ਆ ਜੀ? ਸੋ ਇਹ ਸਾਰਾ ਇੱਕ ਤਰਫਾ ਖੇਲ ਹੈ ਜਿਹੜੀ ਮਾਨਯੋਗ ਹਾਈ ਕੋਰਟ ਦੇ ਧਿਆਨ 'ਚ ਲਿਆਂਦੀ ਗਈ ਹੈ। ਲੇਕਿਨ ਅਸੀਂ ਸਾਡੀ ਹਾਈ ਕੋਰਟ ਦਾ ਸਤਿਕਾਰ ਕਰਦੇ ਹਾਂ। ਅਸੀਂ ਮਾਨਯੋਗ ਹਾਈ ਕੋਰਟ ਤੋਂ ਉਮੀਦ ਕਰਦੇ ਹਾਂ ਕਿ ਮਾਨਯੋਗ ਹਾਈ ਕੋਰਟ ਦੂਸਰੇ ਪੱਖ ਨੂੰ ਵੀ ਨਿਗਾਹ ਮਾਰੇ ਕਿ ਜਿਹੜੇ ਜਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਖੇਤਾਂ ਦੇ ਵਿੱਚ ਜਾ ਕੇ ਲੋਕਾਂ ਤੇ ਗੋਲੀ ਚਲਾਈ ਗਈ, ਉਹਦੇ ਤੇ ਸੰਗਿਆਨ ਲੈਣਾ ਚਾਹੀਦਾ ਸਾਡੀ ਮਾਨਯੋਗ ਹਾਈ ਕੋਰਟ ਨੂੰ। ਸਾਡੇ ਪਿੱਛੇ ਖੜੇ 3 ਕਿੱਲੇ ਵਾਟ ਪਿੱਛੇ ਖੜੇ ਆ ਕੇ ਟਰੈਕਟਰ ਤੋੜੇ ਗਏ ਹੈ, ਉਹਦੇ ਤੇ ਸੰਗਿਆਨ ਲੈਣਾ ਚਾਹੀਦਾ ਮਾਨਯੋਗ ਹਾਈ ਕੋਰਟ ਨੂੰ। ਸਾਡੀਆਂ ਜਿਹੜੀਆਂ ਮੈਡੀਕਲ ਸੁਵਿਧਾਵਾਂ ਦੇਣ ਵਾਲੇ ਕੈਂਪ ਸੀ, ਉਹ ਆ ਕੇ ਤੋੜੇ ਗਏ ਨੇ, ਉਹਦੇ ਤੇ ਸੰਗਿਆਨ ਲੈਣਾ ਚਾਹੀਦਾ ਮਾਨਯੋਗ ਹਾਈ ਕੋਰਟ ਨੂੰ। ਸਾਡਾ ਇੱਕ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਉੱਥੋਂ ਆ ਕੇ ਲੰਗਰ ਦੀ ਸੇਵਾ ਕਰ ਰਹੇ ਨੂੰ ਉੱਥੋਂ ਚੱਕ ਕੇ ਲੈ ਕੇ ਗਏ ਨੇ, ਕਿਡਨੈਪ ਕਰਕੇ ਲੈ ਕੇ ਗਏ ਨੇ। ਉਹਦੀਆਂ ਲੱਤਾਂ ਤੋੜੀਆਂ ਗਈਆਂ, ਉਹਦੀ ਕਮਰ ਤੋੜੀ ਗਈ, ਉਹਦਾ ਸਿਰ ਪਾੜਿਆ ਗਿਆ, ਉਹਦੇ ਤੇ ਸੰਗਿਆਨ ਲੈਣਾ ਚਾਹੀਦਾ ਸਾਡੀ ਮਾਨਯੋਗ ਹਾਈ ਕੋਰਟ ਨੂੰ।
ਜੀ ਬਿਲਕੁਲ ਡੱਲੇਵਾਲ ਜੀ, ਬਿਲਕੁਲ। ਹਾਂਜੀ, ਭਾਰਤੀ ਯੂਨੀਅਨ ਸਿੱਧੂਪੁਰ ਨੇ ਵੀ ਕਿਹਾ ਸੀਗਾ ਕਿ ਜਿਹੜੇ ਉਹ ਪ੍ਰਿਤਪਾਲ ਸਿੰਘ ਨੇ, ਉਹ ਦਰਅਸਲ ਉਹ ਸਿਰਫ ਤੇ ਸਿਰਫ ਆਪਣਾ ਗਾਤਰਾ ਗਿਰਿਆ ਸੀ, ਉਹ ਚੁੱਕ ਰਹੇ ਸੀ ਤੇ ਉਹਦੇ ਬਾਵਜੂਦ ਹਰਿਆਣਾ ਪੁਲਿਸ ਦੇ ਵੱਲੋਂ ਅਜਿਹਾ ਅਤਿਆਚਾਰ ਕੀਤਾ ਗਿਆ ਬੇਦਰਦੀਆਂ ਵਾਲਾ, ਜਿਸ ਤੋਂ ਬਾਅਦ ਜਿਹੜਾ ਹੈ ਪ੍ਰਿਤਪਾਲ ਦੀ ਤਬੀਅਤ ਇੰਨੀ ਜ਼ਿਆਦਾ ਖਰਾਬ ਹੋਈ। ਤੇ ਉਸ ਨੂੰ ਲੈ ਕੇ ਗੱਲਬਾਤ ਤਾਂ ਇਹੀ ਹੈ ਕਿ ਜਿਹੜੀ ਹੈ ਅੱਥਰੂ ਗੈਸ ਦੇ ਗੋਲੇ ਤੱਕ ਛੱਡੇ ਗਏ ਨੇ ਜਿਹੜਾ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ, ਤੇ ਪਰ ਪੰਜਾਬ ਹਰਿਆਣਾ ਹਾਈ ਕੋਰਟ ਕਹਿ ਰਹੀ ਹੈ ਵੀ ਹਥਿਆਰਾਂ ਦੀ ਵਰਤੋਂ ਕੀਤੀ ਗਈ ਹੈ, ਹਰਿਆਣਾ ਦੀ ਹਥਿਆਰਾਂ ਦੀ ਵਰਤੋਂ ਕਿਸਾਨਾਂ ਵੱਲੋਂ ਕੀਤੀ ਗਈ ਹੈ। ਕਹਿੰਦੇ ਤੁਹਾਨੂੰ ਕੋਰਟ ਦੇ ਵਿੱਚ ਖੜਨ ਦਾ ਹੱਕ ਨਹੀਂ ਹੈ ਵੀ ਨੌਜਵਾਨਾਂ ਵੱਲੋਂ ਇਹ ਚੀਜ਼ਾਂ ਦੀ ਵਰਤੋਂ ਕਰਵਾਈ ਗਈ ਹੈ। ਹਾਲਾਂਕਿ ਸਭ ਨੇ ਵੇਖਿਆ ਕਿ ਅੱਥਰੂ ਗੈਸ ਦੇ ਗੋਲੇ ਤੇ ਜਿੰਨੀ ਵੀ ਗੋਲੀਆਂ ਵਰਾਈਆਂ ਗਈਆਂ, ਪ੍ਰਸ਼ਾਸਨ ਵੱਲੋਂ ਵਰਾਈਆਂ ਗਈਆਂ ਪ੍ਰਦਰਸ਼ਨ ਕਰਨ ਵਾਲਿਆਂ ਤੇ।
ਦੇਖੋ, ਇਹ ਤੁਸੀਂ ਸਾਰੀਆਂ ਦੀਆਂ ਸਾਰੀਆਂ ਵੀਡੀਓਜ਼ ਪਈਆਂ ਨੇ, ਪੂਰੀ ਦੀ ਪੂਰੀ ਕਹਾਣੀ ਦੀ ਵੀਡੀਓ ਪਈ ਹੈ।
ਜੀ।
ਸਾਡੇ ਕਿਸੇ ਇੱਕ ਵੀ ਨੌਜਵਾਨ ਦੇ ਕੋਲੇ ਕੋਈ ਕਿਸੇ ਤਰ੍ਹਾਂ ਦਾ ਝੰਡੇ ਤੋਂ ਸਿਵਾ ਕੋਈ ਚੀਜ਼ ਹੋਵੇ ਤਾਂ ਅਸੀਂ ਦੇਣਦਾਰ ਹਾਂ। ਕਿਸੇ ਨੌਜਵਾਨ ਕੋਲੇ ਕੋਈ ਹਥਿਆਰ ਨਹੀਂ, ਸਗੋਂ ਉਧਰਲੇ ਪਾਸੋਂ 12 ਬੋਰ ਦੀ ਫਾਇਰਿੰਗ ਕਰਕੇ ਸਾਡਾ 350 375 ਨੌਜਵਾਨ ਸਾਡੇ ਕਿਸਾਨ ਜ਼ਖਮੀ ਕੀਤੇ ਗਏ ਨੇ। ਔਰ ਇਹ ਸਪਸ਼ਟ ਹੈ, ਆਪਾਂ ਸਰਕਾਰ ਦੇ ਟੇਬਲ ਤੇ ਲਿਜਾ ਕੇ ਰੱਖਿਆ ਕਿ ਆਹ ਮੋਟਾਰ ਵਰਗੇ ਏਡੇ ਖਤਰਨਾਕ ਹਥਿਆਰ ਚਲਾਏ ਗਏ ਨੇ ਸਾਡੇ ਤੇ, ਉਹ ਹਰਿਆਣਾ ਪੁਲਿਸ ਨੇ ਚਲਾਏ। ਔਰ ਫਿਰ ਵੀ ਜੇਕਰ ਮਤਲਬ ਸਾਡੀ ਹਾਈ ਕੋਰਟ ਨੂੰ ਇਹ ਸੋ ਮੋਟੋ ਲੈਣੇ ਚਾਹੀਦੇ ਸੀਗੇ। ਇੱਥੇ ਅਸੀਂ ਹਜੇ ਵੀ ਉਮੀਦ ਕਰਦੇ ਹਾਂ ਕਿ ਸਾਡੀ ਹਾਈ ਕੋਰਟ ਸਾਡੇ ਲਈ ਰਿਸਪੈਕਟੇਬਲ ਹੈ, ਉਹ ਇਹਦੇ ਤੇ ਸੰਗਿਆਨ ਲੈਣ, ਉਹ ਇਹ ਸਾਰੇ ਪੱਖਾਂ ਨੂੰ ਵਾਚਣ ਔਰ ਇਹ ਪੱਖਾਂ ਨੂੰ ਵਾਚ ਕੇ ਸਗੋਂ ਸਾਡੇ ਕਿਸਾਨਾਂ ਦੇ ਹੱਕ ਬਹਾਲ ਕਰਨੇ ਚਾਹੀਦੇ ਨੇ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਜੇਕਰ ਸਾਡਾ ਐਡਾ ਵੱਡਾ ਅਦਾਰਾ ਜਿੱਥੋਂ ਅਸੀਂ ਇਨਸਾਫ ਲੈਣਾ ਹੈ, ਇੱਕ ਤਾਂ ਸਰਕਾਰ ਸਾਨੂੰ ਮਾਰ ਰਹੀ ਹੈ, ਜਿੱਥੋਂ ਅਸੀਂ ਇਨਸਾਫ ਮੰਗਦੇ ਹਾਂ ਉੱਥੇ ਵੀ ਸਾਨੂੰ ਇਹ ਕਹਿ ਦਿੱਤਾ ਜਾਏ ਕਿ ਤੁਹਾਨੂੰ ਤਾਂ ਕੋਰਟ ਦੇ ਵਿੱਚ ਖੜਨ ਤੱਕ ਦਾ ਅਧਿਕਾਰ ਨਹੀਂ, ਤਾਂ ਫੇਰ ਮਤਲਬ ਸਮਝੋ ਕਿ ਕਿਸਾਨ ਕਿੱਥੇ ਜਾਣਗੇ। ਫਿਰ ਤਾਂ ਕਿਸਾਨਾਂ ਦੀ ਦੁਰਦਸ਼ਾ ਹੋਰ ਵੀ ਸਰਕਾਰਾਂ ਵੱਧ ਕਰਨਗੀਆਂ।
ਤੇ ਤੁਸੀਂ
ਸੋ ਸਾਡੀ ਹਾਈ ਕੋਰਟ ਨੂੰ, ਸਾਡੀ ਸੁਪਰੀਮ ਕੋਰਟ ਨੂੰ ਸਾਡੇ ਕਿਸਾਨਾਂ ਦੇ ਪੱਖ 'ਚ ਆ ਕੇ ਖੜਨਾ ਚਾਹੀਦਾ ਹੈ।
ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਚੜ੍ਹਦੀ ਕਲਾ ਨਾਲ ਜੁੜਨ ਲਈ।
ਜੀ, ਸ਼ੁਕਰੀਆ।